ਉਮੀਦ ਕਰਦਾ ਹਾਂ ਆਪ ਸਭ ਠੀਕ ਹੋਵੋਗੇ। ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji, ਡੇਰਾ ਰੂਮੀ Bhucho Kalaan ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪਹਿਲੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਤੋਂ ਅਸੀਂ 29 ਸਾਖੀਆਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ 30ਵੀਂ ਸਾਖੀ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਅਤੇ ਭਾਵਨਾ ਸਹਿਤ ਸਰਵਣ ਕਰਨਾ ਜੀ। ਅੱਜ ਦੀ ਸਾਖੀ ਹੈ ਸਤਪੁਰਸ਼ ਦੀ ਸੇਵਾ ਵਿੱਚ ਇੱਕ ਪਿਆਰ ਦਾ ਕਿਣਕਾ। ਜ਼ਿਮੀਂਦਾਰ ਉੱਤੇ ਰਹਿਮਤਾਂ ਦੀ ਝੜੀ। ਇੱਕ ਦਿਨ ਆਪ ਜੀ ਇੱਕ ਜ਼ਿਮੀਂਦਾਰ ਦੇ ਖੇਤਾਂ ਦੇ ਕੋਲੋਂ ਦੀ ਲੰਘ ਰਹੇ ਸਨ। ਜ਼ਿਮੀਂਦਾਰ ਹਲ ਜੋੜ ਕੇ ਆਪਣੇ ਖੇਤ ਨੂੰ ਵਾਹ ਰਿਹਾ ਸੀ। ਰਸਤੇ ਵਿੱਚ ਬਾਬਾ ਜੀ ਨਾਲ ਮਿਲਾਪ ਹੋ ਗਿਆ। ਉਸ ਨੇ ਬਲਦ ਰੋਕ ਕੇ ਨਮਸਕਾਰ ਕੀਤੀ। ਆਪ ਜੀ ਨੇ ਪੁੱਛਿਆ, ਕਿਉਂ ਬਈ ਪ੍ਰੇਮੀਆ, ਤੂੰ ਬੜੀ ਦੇਰ ਨਾਲ ਘਰੋਂ ਆਇਆ ਹੈ? ਹੋਰ ਲੋਕ ਤਾਂ ਕਦੋਂ ਦੇ ਆਪਣੇ ਖੇਤ ਪਹੁੰਚ ਚੁੱਕੇ ਹਨ। ਉਹ ਬੋਲਿਆ, ਜੀ ਘਰ ਵਿੱਚ ਕੁਝ ਤਕਲੀਫ ਹੈ, ਇਕੱਲਾ ਬੰਦਾ ਹਾਂ, ਕੰਮ ਸਾਰੇ ਮੈਨੂੰ ਹੀ ਕਰਨੇ ਪੈਂਦੇ ਹਨ। ਭਾਵੇਂ ਕਿਤਨੀ ਵੀ ਕਾਹਲੀ ਕਰ ਲਵਾਂ, ਮੱਲੋ ਮੱਲੀ ਕੁਵੇਲਾ ਹੋ ਜਾਂਦਾ ਹੈ। ਉਸ ਦੇ ਇਹ ਗੱਲ ਕਰਦੇ ਕਰਦੇ ਬਾਬਾ ਜੀ ਤਾਂ ਇੱਕ ਬ੍ਰਿਛ ਦੀ ਛਾਂ ਹੇਠ ਜਾ ਬੈਠੇ। ਪਤਾ ਨਹੀਂ ਉਸ ਦੇ ਚਿੱਤ ਕੀ ਵਿਚਾਰ ਆਇਆ, ਉਸ ਨੇ ਬਲਦਾਂ ਦੇ ਗਲੋਂ ਪੰਜਾਲੀ ਲਾਹ ਦਿੱਤੀ। ਉਹਨੂੰ ਛੱਡ ਕੇ ਬਾਬਾ ਜੀ ਕੋਲ ਆ ਕੇ ਬੈਠ ਗਿਆ। ਆਪ ਵੇਖ ਕੇ ਬੋਲੇ, ਤੂੰ ਬਈ ਜਾ ਕੇ ਆਪਣਾ ਕੰਮ ਕਰ ਲੈਣਾ ਸੀ, ਇੱਥੇ ਬੈਠ ਕੇ ਕੀ ਕਰੇਂਗਾ? ਉਸ ਨੇ ਹੱਥ ਜੋੜੇ ਅਤੇ ਨਮਸਕਾਰ ਕਰਕੇ ਕਿਹਾ, ਮਹਾਰਾਜ ਜੀ, ਮੇਰਾ ਚਿੱਤ ਤੁਹਾਡੇ ਕੋਲ ਬੈਠ ਕੇ ਦਰਸ਼ਨ ਕਰਨ ਨੂੰ ਕਰਦਾ ਹੈ, ਕੰਮ ਤਾਂ ਫੇਰ ਵੀ ਹੁੰਦੇ ਰਹਿਣਗੇ। ਇਸ ਤਰ੍ਹਾਂ ਬੇਨਤੀ ਕਰਕੇ ਬੈਠਾ ਰਿਹਾ। ਬਾਬਾ ਜੀ ਅਡੋਲ ਆਪਣੇ ਆਸਣ ਉੱਤੇ ਬਿਰਾਜੇ ਰਹੇ। ਮਹਾਂਪੁਰਖ ਦੇ ਦਰਸ਼ਨਾਂ ਦਾ ਪ੍ਰਭਾਵ ਜੀਵ ਦੇ ਮਨ ਉੱਤੇ ਉਦੋਂ ਪੈਂਦਾ ਹੈ ਜਦੋਂ ਕੋਈ ਪੂਰਬਲਾ ਪੁੰਨ ਜਾਗਦਾ ਹੈ, ਨਹੀਂ ਤਾਂ ਕਈ ਵਾਰ ਕਈਆਂ ਦੇ ਮਹਾਂਪੁਰਖਾਂ ਕੋਲ ਰਹਿੰਦਿਆਂ ਤੋਂ ਵੀ ਮਨ ਉੱਤੇ ਪ੍ਰਭਾਵ ਨਹੀਂ ਪੈਂਦਾ। ਜੇ ਅਸਰ ਪੈਂਦਾ ਵੀ ਹੈ ਤਾਂ ਬਹੁਤ ਥੋੜ੍ਹਾ। ਗੁਰੂ ਕੇ ਇਤਿਹਾਸ ਵਿੱਚੋਂ ਕਈ ਪ੍ਰਸੰਗ ਪੜ੍ਹ ਕੇ ਦੇਖੋ ਤਾਂ ਪਤਾ ਲੱਗਦਾ ਹੈ, ਬੇਸ਼ੱਕ ਸੰਗਤ ਕੀਤੀ ਬੇਅਰਥ ਨਹੀਂ ਜਾਂਦੀ। ਮਿਸਾਲ ਦੇ ਤੌਰ ਤੇ ਭਾਈ ਸੋਭਾ ਰਾਮ ਨੌਵੇਂ ਪਾਤਸ਼ਾਹ ਦਾ ਹਜ਼ੂਰੀ ਸਿੱਖ ਦੇਗ ਵਰਤਾ ਰਿਹਾ ਹੈ।
ਇੱਕ ਸਿੱਖ ਨੇ ਪ੍ਰਸ਼ਾਦ ਮੰਗਿਆ। ਸੋਭਾ ਰਾਮ ਨੇ ਕਿਹਾ ਕਿ ਠਹਿਰ ਜਾ, ਕਾਹਲੀ ਨਾ ਕਰ। ਸਿੱਖ ਨੇ ਬੇਨਤੀ ਕੀਤੀ ਕਿ ਮੇਰਾ ਗੱਡਾ ਲੱਦਿਆ ਜਾ ਰਿਹਾ ਹੈ, ਨਾਲ ਕੋਈ ਨਹੀਂ। ਸੁਣ ਕੇ ਸਿੱਖ ਨੂੰ ਗੁੱਸਾ ਆ ਗਿਆ। ਸੋਭਾ ਰਾਮ ਵੱਲ ਵੇਖ ਕੇ ਕਹਿਣ ਲੱਗਾ, ਰਿੱਛ ਵਾਂਗ ਅਗਾਂਹ ਨੂੰ ਤੁਰਦਾ ਆਉਂਦਾ ਹੈ। ਕਿਉਂਕਿ ਸਿੱਖ ਦੇ ਮੂੰਹ ਉੱਤੇ ਰਸਤੇ ਦੀ ਧੂੜ ਪਈ ਹੋਈ ਸੀ। ਸੋਭਾ ਰਾਮ ਪ੍ਰਸ਼ਾਦ ਵਰਤਾ ਰਿਹਾ ਸੀ। ਇੱਕ ਕਿਣਕਾ ਪ੍ਰਸ਼ਾਦ ਦਾ ਜ਼ਮੀਨ ਉੱਤੇ ਡਿੱਗਾ, ਸਿੱਖ ਦੀ ਨਿਗਾਹ ਪੈ ਗਈ। ਉਸ ਨੇ ਉਹੀ ਕਿਣਕਾ ਚੁੱਕ ਕੇ ਮੂੰਹ ਵਿੱਚ ਪਾਇਆ ਅਤੇ ਬੋਲਿਆ, ਬਈ ਪਿਆਰਿਆ, ਗੁਰੂ ਦੇ ਦਰਬਾਰ ਵਿੱਚ ਰਹਿਣ ਵਾਲੇ, ਗੁਰੂ ਕਾ ਦਰਸ਼ਨ ਕਰਨ ਵਾਲੇ ਦੇ ਮਨ ਅੰਦਰ ਜੇ ਇਹੀ ਭਾਵਨਾ ਹੈ ਤਾਂ ਤੇਰੀ ਇੱਛਾ ਪ੍ਰਭੂ ਪੂਰੀ ਕਰ ਦੇਵੇਗਾ। ਜੈਸਾ ਸਰੂਪ ਤੇਰਾ ਆਪਣਾ ਹੈ, ਤੈਨੂੰ ਉਹੀ ਦਿਸਣਾ ਹੈ। ਬਚਨ ਕਰਕੇ ਸਿੱਖ ਚਲਾ ਗਿਆ। ਸੋਭਾ ਰਾਮ ਨੂੰ ਫਿਰ ਰਿੱਛ ਦਾ ਜਨਮ ਲੈਣਾ ਪਿਆ। ਸੋਭਾ ਰਾਮ ਦੀ ਰਿੱਛ ਦੀ ਜੂਨੀ ਦਾ ਉਧਾਰ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ। ਮਹਾਂਪੁਰਖਾਂ ਦੇ, ਗੁਰੂ ਪੀਰਾਂ ਦੇ ਚਰਨਾਂ ਵਿੱਚ ਰਹਿ ਕੇ ਵੀ ਮਨ ਵਿੱਚ ਕੋਈ ਊਣਤਾਈ ਰਹਿ ਜਾਣ ਕਰਕੇ ਸ਼ਾਂਤੀ ਨਹੀਂ ਆਉਂਦੀ, ਪਰ ਜੇ ਚੰਗੇ ਪੁੰਨ ਹੋਣ ਤਾਂ ਭਾਵਨਾ ਬਣ ਜਾਂਦੀ ਹੈ। ਫਿਰ ਜੈਸੀ ਭਾਵਨਾ ਹੋਵੇ ਵੈਸਾ ਰੰਗ ਹੀ ਲੱਗ ਜਾਂਦਾ ਹੈ। ਭਗਵਾਨ ਕ੍ਰਿਸ਼ਨ ਨੇ ਦੱਸਿਆ ਹੈ ਕਿ ਹੇ ਅਰਜੁਨ, ਤਿੰਨ ਪ੍ਰਕਾਰ ਦੇ ਮਨੁੱਖ ਸਦਾ ਦੁਖੀ ਰਹਿੰਦੇ ਹਨ। ਇੱਕ ਅਗਿਆਨੀ, ਦੂਜਾ ਸ਼ਰਧਾ ਤੋਂ ਹੀਣਾ, ਤੀਜਾ ਸੰਸੇ ਬਿਰਤੀ ਵਾਲਾ। ਇਹ ਤਿੰਨੇ ਦੁਖੀ ਰਹਿੰਦੇ ਹਨ ਅਤੇ ਪਰਮਾਰਥ ਵੱਲੋਂ ਭ੍ਰਿਸ਼ਟ ਹੋ ਜਾਂਦੇ ਹਨ। ਸੰਸੇ ਬਿਰਤੀ ਵਾਲੇ ਨੂੰ ਨਾ ਲੋਕ ਦਾ ਸੁੱਖ ਨਾ ਪਰਲੋਕ ਦਾ ਸੁੱਖ ਪ੍ਰਾਪਤ ਹੁੰਦਾ ਹੈ। ਜੇ ਬੰਦੇ ਦੇ ਪੁੰਨ ਹੋਵਣ ਤਾਂ ਮਿਲਦੀ ਹੈ ਮਹਾਂਪੁਰਖ ਦੀ ਸੰਗਤ, ਫਿਰ ਐਸਾ ਰੰਗ ਚੜ੍ਹਦਾ ਹੈ ਜੋ ਉਤਰਦਾ ਨਹੀਂ। ਉਹਨਾਂ ਮਹਾਂਪੁਰਖਾਂ ਨੂੰ ਜੇ ਕੋਈ ਪਿਆਰ ਨਾਲ ਵੇਖੇ ਤਾਂ ਕੀ ਮਿਲਦਾ ਹੈ? ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਪੁਨੀਤ ਦਾ ਮਤਲਬ ਹੈ ਮਨ ਪਾਪਾਂ ਨੂੰ ਛੱਡ ਦਿੰਦਾ ਹੈ, ਪਵਿੱਤਰ ਹੋ ਜਾਂਦਾ ਹੈ। ਗਊ ਦੀ ਹੱਤਿਆ ਕਰਨ ਵਾਲਾ, ਇਸਤਰੀ ਦੀ ਹੱਤਿਆ ਕਰਨ ਵਾਲਾ ਅਕਿਰਤ ਘਣ, ਐਸੇ ਐਸੇ ਪਾਪੀ ਮੇਰੇ ਭਗਤ ਦੇ ਦਰਸ਼ਨ ਅਤੇ ਸਪਰਸ਼ ਨਾਲ, ਭਾਵ ਉਹਨਾਂ ਦੀ ਛੋਹ ਲੱਗਣ ਨਾਲ ਪਵਿੱਤਰ ਹੋ ਜਾਂਦੇ ਹਨ। ਇਸ ਤਰ੍ਹਾਂ ਉਹ ਬਹੁਤ ਦੇਰ ਤੱਕ ਬੈਠਾ ਦਰਸ਼ਨ ਕਰਦਾ ਰਿਹਾ। ਜਿਵੇਂ ਦਰਸ਼ਨ ਕਰਦਾ ਰਿਹਾ, ਚਿੱਤ ਵਿੱਚ ਪ੍ਰੇਮ ਆਇਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਮਹਾਰਾਜ, ਜੇ ਹੁਕਮ ਦਿਓ ਤਾਂ ਘਰ ਜਾ ਕੇ ਕੁਝ ਪ੍ਰਸ਼ਾਦਾ ਤਿਆਰ ਕਰਕੇ ਲਿਆਵਾਂ।
ਬਾਬਾ ਜੀ ਨੇ ਬਚਨ ਕੀਤਾ ਕਿ ਬਈ ਤੇਰੀ ਮਰਜ਼ੀ ਹੈ, ਦੇਖ ਲੈ। ਉਹ ਬੋਲਿਆ, ਜੀ ਮੈਨੂੰ ਸੇਵਾ ਦਾ ਮੌਕਾ ਦਿਓ। ਨਮਸਕਾਰ ਕੀਤੀ ਤੇ ਉਹ ਆਗਿਆ ਲੈ ਕੇ ਘਰ ਚਲਾ ਗਿਆ। ਘਰੋਂ ਦੋ ਪ੍ਰਸ਼ਾਦੇ ਮਿੱਸੇ ਅਤੇ ਕੁਝ ਮੱਖਣ ਲੈ ਆਇਆ। ਅੱਗੇ ਰੱਖ ਕੇ ਬੋਲਿਆ, ਲਓ ਜੀ ਮਹਾਰਾਜ, ਪ੍ਰਸ਼ਾਦ ਛਕੋ। ਬਾਬਾ ਜੀ ਨੇ ਇੱਕ ਪ੍ਰਸ਼ਾਦਾ ਅਤੇ ਕੁਝ ਮੱਖਣ ਲੈ ਕੇ ਛਕਣ ਤੋਂ ਬਾਅਦ ਉਸ ਨੂੰ ਬੋਲੇ, ਲੈ ਇੱਕ ਤੂੰ ਖਾ ਲੈ। ਉਸ ਨੇ ਬਚਨ ਮੰਨ ਕੇ ਅੱਧਾ ਪ੍ਰਸ਼ਾਦਾ ਖਾ ਲਿਆ ਤੇ ਬੋਲਿਆ, ਅੱਧਾ ਪ੍ਰਸ਼ਾਦਾ ਘਰ ਲੈ ਕੇ ਜਾਊਂਗਾ। ਬਾਬਾ ਜੀ ਨੇ ਪੁੱਛਿਆ, ਘਰ ਦਾ ਕੰਮ ਤੂੰ ਅੱਜ ਨਹੀਂ ਕੀਤਾ? ਉਹ ਬੋਲਿਆ, ਜੀ ਜ਼ਮੀਨ ਸੁੱਕੀ ਪਈ ਹੈ, ਇਸ ਨੂੰ ਵਾਹ ਕੇ ਕੀ ਕਰਾਂਗੇ? ਮੀਂਹ ਪਵੇ ਤਾਂ ਫਸਲ ਬੀਜਣ ਦਾ ਫਾਇਦਾ ਹੈ। ਇਤਨਾ ਕਹਿ ਉੱਠ ਖੜ੍ਹਾ ਹੋਇਆ, ਮਹਾਰਾਜ ਹੁਣ ਮੈਂ ਘਰ ਨੂੰ ਜਾਂਦਾ ਹਾਂ। ਬਲਦ ਲੈ ਕੇ ਘਰ ਨੂੰ ਆ ਗਿਆ। ਪਿਛਲੇ ਪਹਿਰ ਕੁਝ ਦੁੱਧ ਲੈ ਕੇ ਗਿਆ। ਬਾਬਾ ਜੀ ਨੇ ਪੁੱਛਿਆ, ਕੀ ਲਿਆਂਦਾ ਹੈ? ਉਸ ਨੇ ਕਿਹਾ, ਜੀ ਦੁੱਧ ਹੈ, ਪੀ ਲਵੋ। ਬਾਬਾ ਜੀ ਦੁੱਧ ਪੀਣ ਤੋਂ ਬਾਅਦ ਉਸ ਨੂੰ ਬੋਲੇ, ਤੇਰੇ ਘਰ ਲਵੇਰਾ ਕੀ ਹੈ? ਉਸ ਨੇ ਕਿਹਾ, ਜੀ ਦੋ ਮੱਝਾਂ ਹਨ, ਇੱਕ ਦੁੱਧ ਦਿੰਦੀ ਹੈ। ਬਾਬਾ ਜੀ ਨੇ ਪੁੱਛਿਆ, ਪਰਿਵਾਰ ਬਾਲ ਬੱਚਾ ਕੀ ਹੈ? ਉਸ ਨੇ ਕਿਹਾ, ਜੀ ਲੜਕੀ ਹੈ। ਬਾਬਾ ਜੀ ਨੇ ਪੁੱਛਿਆ, ਤੇਰੇ ਘਰੋਂ? ਇਤਨੀ ਗੱਲ ਸੁਣ ਕੇ ਉਹ ਰੋਣ ਲੱਗ ਪਿਆ। ਆਪ ਨੇ ਪੁੱਛਿਆ, ਸੁੱਖ ਤਾਂ ਹੈ? ਉਸ ਨੇ ਰੋਂਦੇ ਹੋਏ ਨੇ ਪੱਲੇ ਨਾਲ ਅੱਖਾਂ ਪੂੰਝ ਕੇ ਦੱਸਿਆ, ਜੀ ਉਹ ਤਾਂ ਬਹੁਤ ਬਿਮਾਰ ਹੈ, ਬਸ ਅੱਜ ਜਾਂ ਸਵੇਰੇ। ਇਤਨੀ ਗੱਲ ਕਰਨ ਦੀ ਦੇਰ ਸੀ, ਫਿਰ ਰੋ ਪਿਆ। ਐਨਾ ਰੋਇਆ ਕਿ ਬੈਠ ਵੀ ਨਾ ਸਕਿਆ, ਲੰਮਾ ਹੀ ਪੈ ਗਿਆ। ਆਪ ਨੇ ਧੀਰਜ ਦਿੱਤਾ, ਬੋਲੇ ਹੱਸ ਕੇ, ਹੌਸਲਾ ਕਰ ਭਾਈ, ਕਿਹੜੀ ਗੱਲ ਤੋਂ ਚਿੱਤ ਡੁਲਾ ਲਿਆ ਈ? ਉਸ ਦਾ ਰੋਗ ਹੁਣ ਜਲਦੀ ਹਟ ਜਾਏ, ਰਾਜੀ ਹੋਣ ਦਾ ਸਮਾਂ ਫਿਰ ਆ ਗਿਆ ਈ। ਰੋਟੀ ਇੱਕ ਜੋ ਮਿਲੀ ਸੀ ਤੁਧ ਤਾਈਂ, ਅੱਧਾ ਹਿੱਸਾ ਤੂੰ ਆਪ ਹੀ ਖਾ ਲਿਆ ਈ। ਬਾਕੀ ਰਿਹਾ ਜੋ ਉਸ ਨੂੰ ਖੁਆਲ ਦੇ ਤੂੰ, ਰੋਗ ਸਮਝ ਲੈ ਝੱਟ ਗੁਆ ਲਿਆ ਈ। ਹੱਥ ਜੋੜ ਕੇ ਫਿਰ ਉਹ ਅਰਜ਼ ਕਰਦਾ, ਉਹ ਤਾਂ ਹੋਸ਼ ਹਵਾਸ ਗੁਆਈ ਬੈਠੀ। ਵਾਜਾਂ ਮਾਰੀਏ ਫੇਰ ਵੀ ਬੋਲਦੀ ਨਾ, ਜਾਪੇ ਮੌਤ ਸਿਰਹਾਣੇ ਆਈ ਬੈਠੀ। ਬੋਲੇ ਹੱਸ ਕੇ, ਜਦੋਂ ਤੂੰ ਘਰ ਜਾਵੇਂ, ਤੈਨੂੰ ਆਪਣੇ ਕੋਲ ਬੁਲਾਏਗੀ ਉਹ।
ਸਾਡੇ ਕਹਿਣ ਦੀ ਫੇਰ ਪਰਤੀਤ ਆਵੇ, ਤੈਥੋਂ ਮੰਗ ਕੇ ਰੋਟੀ ਵੀ ਖਾਏਗੀ ਉਹ। ਖੁਸ਼ੀ ਹੋਏ ਤੈਨੂੰ, ਗਮੀ ਨੱਸ ਜਾਵੇ, ਆਪ ਹੱਸੇਗੀ, ਤੈਨੂੰ ਹਸਾਏਗੀ ਉਹ। ਗੱਲ ਅਗਲੀ ਦੱਸਾਂਗੇ ਫੇਰ ਤੈਨੂੰ, ਤੇਰੇ ਨਾਲ ਜਦ ਚੱਲ ਕੇ ਆਏਗੀ ਉਹ। ਹੁਣ ਤੂੰ ਜਾ ਘਰ ਨੂੰ, ਇੱਥੇ ਬੈਠ ਨਾਹੀਂ, ਅੱਖੀਂ ਵੇਖ ਜਾ ਕੇ ਜੋ ਕੁਝ ਆਖਿਆ ਏ। ਅਸੀਂ ਆਪਣੇ ਵੱਲੋਂ ਨਹੀਂ ਕੁਝ ਕਿਹਾ, ਹੋਈ ਧੁਰ ਦਰਗਾਹ ਤੋਂ ਭਾਖਿਆ ਏ। ਉੱਥੋਂ ਚੱਲਿਆ ਆਇਆ ਜਾਂ ਘਰ ਅੰਦਰ, ਅੱਗੋਂ ਬੱਚੀ ਨੇ ਖ਼ਬਰ ਸੁਣਾ ਦਿੱਤੀ, ਬਾਪੂ, ਬੇਬੇ ਜੀ ਤੈਨੂੰ ਬੁਲਾਂਵਦੀ ਹੈ, ਤੈਂ ਬਾਹਰ ਹੀ ਦੇਰ ਲਗਾ ਦਿੱਤੀ। ਗਿਆ ਭੱਜ ਕੇ ਜਾਇ ਕੇ ਕੋਲ ਪਹੁੰਚਾ, ਮੰਗੀ ਰੋਟੀ ਤੇ ਉਸ ਨੇ ਫੜਾ ਦਿੱਤੀ। ਰੋਟੀ ਖਾਏ ਕੇ ਆਖਦੀ ਪਤੀ ਤਾਈਂ, ਇਸ ਰੋਟੀ ਨੇ ਜਿੰਦ ਬਚਾ ਦਿੱਤੀ। ਇੱਕ ਸੰਤ ਨੇ ਮੈਨੂੰ ਛਡਾਇਆ ਹੈ। ਸ਼ਕਲ ਦੱਸਦੀ ਦੱਸਦੀ ਦੱਸ ਗਈ। ਉਸ ਨੇ ਦੱਸਿਆ, ਉਸ ਨੇ ਬੁੱਝ ਲਿਆ, ਮਨ ਵਸਦੀ ਵਸਦੀ ਵਸ ਗਈ। ਸੁਬ੍ਹਾ ਉੱਠ ਕੇ ਹੋਏ ਤਿਆਰ ਦੋਵੇਂ, ਘਰੋਂ ਚੱਲ ਪਏ ਦਰਸ਼ਨ ਕਰਨ ਦੇ ਲਈ। ਤਨ ਕਮਜ਼ੋਰ ਸੀ ਭਾਵੇਂ ਬਿਮਾਰ ਰਹਿ ਕੇ, ਮਨ ਵਿੱਚ ਖਿੱਚ ਹੈ ਸੀ ਪਰਸਨ ਚਰਨ ਦੇ ਲਈ। ਲੈ ਕੇ ਆਸਰਾ ਪਤੀ ਦਾ ਰਹੀ ਤੁਰਦੀ, ਮੁਸ਼ਕਿਲ ਬਹੁਤ ਹੋਈ ਪੈਰ ਧਰਨ ਦੇ ਲਈ। ਦੋਵੇਂ ਆਪ ਤੇ ਬੱਚੀ ਸਮੇਤ ਤਿੰਨੇ ਆਏ ਨੇੜੇ ਭਵ ਸਾਗਰੋਂ ਤਰਨ ਦੇ ਲਈ। ਦਰਸ ਵੇਖ ਕੇ ਉਸਨੇ ਪਛਾਣ ਲਿਆ, ਠੀਕ ਉਹੀ ਹੈ ਮੈਨੂੰ ਬਚਾਉਣ ਵਾਲਾ। ਡਿੱਗੀ ਮੌਤ ਦੇ ਮੂੰਹ ਵਿੱਚ ਪਈ ਸੀ ਮੈਂ, ਉਥੋਂ ਕੱਢ ਕੇ ਇੱਥੇ ਲਿਆਉਣ ਵਾਲਾ। ਜਦੋਂ ਗਏ ਨੇੜੇ ਆਪ ਹੱਸ ਪਏ, ਕਹਿੰਦੇ ਹੁਣ ਤਾਂ ਇਤਬਾਰ ਆਇਆ। ਦੁੱਖ ਗਏ ਤੇਰੇ ਸੁੱਖਾਂ ਲਾਏ ਡੇਰੇ, ਖਿੜਿਆ ਫੁੱਲ ਦੇ ਵਾਂਗ ਪਰਿਵਾਰ ਆਇਆ। ਕਰਤੇ ਪੁਰਖ ਦੀ ਤੇਰੇ ਤੇ ਹੋਈ ਕਿਰਪਾ, ਸਦਾ ਮਿਹਰ ਕਰਦਾ ਸਿਰਜਣਹਾਰ ਆਇਆ। ਭੁੱਲੇ ਭਟਕਿਆਂ ਨੂੰ ਰਾਹੇ ਪਾਉਣ ਖਾਤਰ, ਨਾਨਕ ਗੁਰੂ ਦਾ ਧਰ ਅਵਤਾਰ ਆਇਆ। ਜਾਓ ਘਰ ਬੈਠੇ ਜਪੋ ਨਾਮ ਉਸ ਦਾ, ਜੱਗ ਤੇ ਕੋਈ ਨਹੀਂ ਨਾਨਕ ਨਿਰੰਕਾਰ ਵਰਗਾ। ਦੇ ਕੇ ਫਲ ਕਰੀਰ ਦਾ ਕਹਿਣ ਲੱਗੇ, ਪੁੱਤਰ ਹੋਏਗਾ ਸਰਵਣ ਕੁਮਾਰ ਵਰਗਾ। ਇੱਥੋਂ ਮੁੜ ਕੇ ਉਹ ਜ਼ਿਮੀਂਦਾਰ ਕੁਝ ਪ੍ਰਸ਼ਾਦ ਆਦਿ ਲੈ ਕੇ ਗਿਆ। ਜਿਸ ਵੇਲੇ ਉਹ ਉੱਥੇ ਪਹੁੰਚਿਆ ਤਾਂ ਆਪ ਇੱਥੋਂ ਕਿਤੇ ਹੋਰ ਜਗ੍ਹਾ ਚਲੇ ਗਏ ਸਨ।
ਇੱਥੋਂ ਮੁੜ ਕੇ ਉਹ ਜ਼ਿਮੀਂਦਾਰ ਕੁਝ ਪ੍ਰਸ਼ਾਦ ਆਦਿ ਲੈ ਕੇ ਗਿਆ। ਜਿਸ ਵੇਲੇ ਉਹ ਉੱਥੇ ਪਹੁੰਚਿਆ ਤਾਂ ਆਪ ਇੱਥੋਂ ਕਿਤੇ ਹੋਰ ਜਗ੍ਹਾ ਚਲੇ ਗਏ ਸਨ। ਘਰ ਵਿੱਚ ਆਏ ਸਾਧੂ ਮਹਾਂਪੁਰਖ ਨੂੰ ਪ੍ਰਸ਼ਾਦ ਛਕਾਉਣਾ, ਪ੍ਰੇਮ ਨਾਲ ਆਪਣੀ ਸਮਰੱਥਾ ਮੁਤਾਬਕ ਇੱਕ ਬੁਰਕੀ ਅੰਨ ਦੀ ਅਤੇ ਇੱਕ ਘੁੱਟ ਪਾਣੀ ਦੀ ਵੀ ਪਿਲਾ ਦੇਵੇਂ, ਪਰ ਨਿਰਛਲ ਨਿਸ਼ਕਪਟ ਹੋ ਕੇ ਦੇਵੇ, ਹੈ ਤਾਂ ਨਾ ਰਾਖੈ, ਅਕੇਲਾ ਨਾ ਖਾਏ। ਜਿਸ ਨੇ ਘਰ ਵਿੱਚ ਆਏ ਸਾਧੂ ਦਾ ਖਿੜੇ ਮੱਥੇ ਸਵਾਗਤ ਕੀਤਾ, ਉਸ ਨੇ ਸੂਰਜ ਦੇਵਤੇ ਦਾ ਮਾਨੋ ਪੂਜਨ ਕਰ ਲਿਆ। ਜੇ ਕੋਈ ਮਹਾਂਪੁਰਖ ਇੱਕ ਵਾਰ ਕਿਸੇ ਘਰੋਂ ਪ੍ਰਸ਼ਾਦਾ ਛਕ ਲਵੇ ਤਾਂ ਉਸ ਪਰਿਵਾਰ ਨੂੰ ਤਿੰਨਾਂ ਲੋਕ ਦੇ ਜੀਵ ਅਤੇ ਦੇਵਤੇ, ਸਿੱਧ, ਸਭ ਪ੍ਰਕਾਰ ਦੇ ਲੋਕਾਂ ਨੂੰ ਭੋਜਨ ਛਕਾਉਣ ਦਾ ਫਲ ਮਿਲ ਜਾਂਦਾ ਹੈ। ਇਹ ਹੈ ਮਹਾਂਪੁਰਖ ਦੀ ਸੇਵਾ ਦਾ ਫਲ। ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਸ ਦੀ ਰਸਨਾ ਤੇ ਜੋ ਅੰਨ ਲੱਗਦਾ ਹੈ, ਉਹ ਵਾਹਿਗੁਰੂ ਨੂੰ ਮਿਲਦਾ ਹੈ ਅਤੇ ਵਾਹਿਗੁਰੂ ਸਰਵ ਵਿਆਪੀ ਹੋਣ ਕਰਕੇ ਉਹ ਪਦਾਰਥ ਸਭ ਨੂੰ ਪ੍ਰਾਪਤ ਹੋ ਜਾਂਦਾ ਹੈ। ਸੋ ਇਸ ਜ਼ਿਮੀਂਦਾਰ ਦੇ ਘਰ ਬਾਬਾ ਜੀ ਨੇ ਕਿਰਪਾ ਕੀਤੀ, ਸਰਵਣ ਵਰਗਾ ਪੁੱਤਰ ਵੀ ਬਖਸ਼ਿਆ। ਇਸ ਨੂੰ ਨਾਮ ਜਪਣ ਦੇ ਲੜ ਵੀ ਲਗਾਇਆ ਤੇ ਸਾਰੇ ਕਾਰਜ ਵੀ ਰਾਸ ਕੀਤੇ। ਗੁਰੂ ਨਾਨਕ ਦੇ ਚਰਨਾਂ ਨਾਲ ਜੁੜਿਆ। ਜ਼ਿਮੀਂਦਾਰ ਤੇ ਇਸ ਦਾ ਪਰਿਵਾਰ ਸ਼ੁਕਰਾਨੇ ਕਰ ਰਿਹਾ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।